ਦੇਖੋ, ਏਦੂੰ ਵੱਡੀ ਮੈਂ ਕਹੂੰਗਾ ਸ਼ਰਮ ਵਾਲੀ ਕੋਈ ਗੱਲ ਨਹੀਂ ਕਿ ਇੱਕ ਆਦਮੀ 1996 ਦੇ ਵਿੱਚ ਤਿੰਨ ਕਤਲ ਕਰਦਾ, ਤਿੰਨ ਕਤਲ ਕਰਨ ਤੋਂ ਬਾਅਦ 2014-15 ਦੇ ਅੰਦਰ ਉਹ ਸਰੈਂਡਰ ਕਰਦਾ ਤੇ ਇਹਦੇ ਵਿੱਚ ਦੋ ਵਾਰ ਉਹ ਐਮਐਲਏ ਬਣਦਾ। ਹੁਣ ਤੁਸੀਂ ਦੇਖੋ, ਤਿੰਨ ਕਤਲ ਕਰਨੇ, ਕਤਲ ਤੋਂ ਬਾਅਦ ਦੋ ਵਾਰ ਐਮਐਲਏ ਬਣਨਾ, 2014 ਤੇ 15 ਦੇ ਅੰਡਰ ਸਰੈਂਡਰ ਕਰਨਾ ਤੇ 2018 ਦੇ ਅੰਦਰ UP government ਵੱਲੋਂ ਇੱਕ ਐਪਲੀਕੇਸ਼ਨ ਦਾਖਲ ਕਰਨੀ ਅਦਾਲਤ ਦੇ ਅੰਦਰ ਕਿ ਅਸੀਂ ਕੇਸ ਵਾਪਸ ਲੈਂਦੇ ਹਾਂ। ਐਦੂੰ ਉੱਤੇ ਕੀ ਮਾੜੀ ਗੱਲ ਹੋਵੇਗੀ ਇੰਡੀਆ ਦੇ ਅੰਦਰ, ਹਿੰਦੁਸਤਾਨ ਦੇ ਅੰਦਰ? ਮੈਂ ਕਈ ਵਾਰ ਕਹਿ ਚੁੱਕਾ ਕਿ ਸਾਡੇ ਲਈ ਕਾਨੂੰਨ ਹੋਰ ਨੇ, ਇਹਨਾਂ ਲਈ ਕਾਨੂੰਨ ਹੋਰ ਨੇ, ਕਾਨੂੰਨਾਂ ਦਾ ਫਰਕ ਹੈ। ਉੱਥੋਂ ਦੀ ਸਰਕਾਰ ਨੇ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹ ਕੇਸ ਵਾਪਸ ਲੈਂਦੇ ਹਾਂ, ਪਰ ਅਦਾਲਤ ਨੇ ਉਹ ਐਪਲੀਕੇਸ਼ਨ ਰਿਜੈਕਟ ਕਰਤੀ। ਜੇ ਅਦਾਲਤ ਨੇ ਸਜ਼ਾ ਕੀਤੀ ਤਾਂ ਹੁਣ ਤਾਂ ਹੱਦ ਹੀ ਲੰਘ ਗਈ ਜੋ ਗਵਰਨਰ ਨੇ ਅੰਡਰ ਸੈਕਸ਼ਨ 61 ਧਾਰਾ।